ਲਗਾਤਾਰ ਅੰਮ੍ਰਿਤਸਰ ਅਟਾਰੀ ਵਾਗਾ ਸਰਹੱਦ ਤੋਂ ਲਗਾਤਾਰ ਪਾਕਿਸਤਾਨੀ ਨਾਗਰਿਕ ਦਾ ਆਪਣੇ ਦੇਸ਼ ਦੇ ਵਿੱਚ ਵਾਪਸ ਜਾਣਾ ਚੱਲ ਰਿਹਾ ਹੈ ਪਰ ਉੱਥੇ ਹੀ ਅੱਜ 28 ਅਪ੍ਰੈਲ ਨੂੰ ਸਵੇਰੇ ਇੱਕ ਪਰਿਵਾਰ ਜੋ ਕਿ ਪਾਕਿਸਤਾਨ ਦੇ ਖੇਰ ਬਾਦ ਸਿੰਧਵਾ ਦਾ ਰਹਿਣ ਵਾਲਾ ਹੈ ਉਹ ਆਪਣੇ ਬੱਚਿਆਂ ਦੇ ਨਾਲ ਉੱਥੇ ਘੁੰਮਣ ਇੱਥੇ ਘੁੰਮਣ ਦੇ ਲਈ ਆਇਆ ਹੋਇਆ ਸੀ ਤੀਰਥ ਯਾਤਰਾ ਦੇ ਲਈ ਆਇਆ ਹੋਇਆ ਸੀ ਇਹ ਪਰਿਵਾਰ ਪਰ ਭਾਰਤ ਦੇ ਵਿੱਚ ਮਾਹੌਲ ਖਰਾਬ ਹੋਣ ਦੇ ਚੱਲਦੇ ਭਾਰਤ ਸਰਕਾਰ ਦੇ ਵੱਲੋਂ ਜੋ ਕਿ ਆਦੇਸ਼ ਜਾਰੀ ਕੀਤੇ ਗਏ ਨੇ ਕਿ ਪਾਕਿਸਤਾਨੀ ਨਾਗਰਿਕ ਵਾਪਸ ਪਾਕਿਸਤਾਨ ਆਪਣੇ ਵਤਨ ਪਰਤ ਜਾਣ ਜਿਸ ਦੇ ਚੱਲਦੇ ਇਹਨਾਂ ਲੋਕਾਂ ਦਾ ਹੁਣ ਬਿਹਾਨ ਸਾਹਮਣੇ ਆਇਆ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਹੀ ਤਰੀਕੇ ਦੇ ਨਾਲ ਤੀਰਥ ਯਾਤਰਾ ਵੀ ਨਹੀਂ ਕਰ ਸਕੇ ਤੇ ਨਾ ਹੀ ਘੁੰਮ ਫਿਰ ਸਕੇ ਜਿਸ ਦੇ ਚੱਲਦੇ ਹੁਣ ਅਸੀਂ ਆਪਣੇ ਬੱਚੇ ਨੂੰ ਲੈ ਕੇ ਵਾਪਸ ਪਾਕਿਸਤਾਨ ਜਾ ਰਹੇ ਹਾਂ ਮਨ ਦੇ ਵਿੱਚ ਬਹੁਤ ਦੁੱਖ ਹੈ ਕਿ ਅਸੀਂ ਤੀਰਥ ਯਾਤਰਾ ਦੇ ਲਈ ਆਏ ਸੀ ਪਰ ਸਹੀ ਤਰੀਕੇ ਦੇ ਨਾਲ ਆਪਣੇ ਗੁਰੂਆਂ ਦੇ ਦਰਸ਼ਨ ਵੀ ਨਹੀਂ ਕਰ ਸਕੇ ਤੇ ਉਹਨਾਂ ਨੇ ਕਿਹਾ ਕਿ ਜਿਹੇ ਮਾਹੌਲ ਕਰਕੇ ਹੁਣ ਸਾਨੂੰ ਵਾਪਸ ਪਰਤਣਾ ਪੈ ਰਿਹਾ ਹੈ ਤੇ ਦੋਵੇਂ ਦੇਸ਼ਾਂ ਦੇ ਵਿੱਚ ਸ਼ਾਂਤੀ ਹੋਣੀ ਚਾਹੀਦੀ ਹੈ आपने एक दफा तो बता दिया नहीं क्या नाम थोड़ा सा बता दीजिए भगवान नहीं है कहाँ से आया पाकिस्तान ऐसी जहाँ कहाँ पे आए थे घूमने के लिए आए थे तीर्थ पे आए, के पे आए। थे चालीस दिन के चालीस दिन की भी जाती कुछ बच्चे छोड़ के आए पाकिस्तान में कुछ का, का है तीन बच्चे इधर दो बच्चे पाकिस्तान पे अब क्यों वापस आप जाना चाहते हो थोड़ा मोहल इधर का सही नहीं है मोटी ने गया तो कर दिया कि पाकिस्तान आए हुए हो जाओ तो भारत तो तो सरकार ने ऐलान किया उसके तरफ बहुत ठीक नहीं है कैसे देखते हो आप इसको जो तो माहौल खराब हुआ तो उसको कैसे देखते हो जो लोग मारे गए ना जाए ऐसा नहीं है किसी की जान लेना वो सही नहीं लगता आपको ये गलत किया इधर कब आए इधर और 20 25 दिन जहां पे या दिल्ली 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 घूमने के लिए उसकी तो वापस जाए सही जा तो है सही है, है? सही। नहीं, जो उधर कार हुआ है पहलगाम में कैसे तो देखते हो सही है अभी जा रहे हैं बच्चे छोटे-छोटे बच्चे हैं जा रहे हैं घूमने के लिए आए थे अभी बस मॉल हो गया सजा रहे हैं काम में हुआ है आतंकवादी से आतंकवादी कांड हुआ है मारे गए लोग कैसे देखते हो जो लोग मारे गए बहुत क्या कैसे देखते तो ये जो माहौल बना दो बहुत मॉल हुए खराब है अब क्या करें उधर है हमारा भाई है बहनों है चाचू है बच्चे हैं मेरी बीबी है तो कितनी दिनों के यहाँ पर आए हो हुए माना 20-25 दिन हुए दिन। कितने दिन का वीजा हमारे 40 दिन है पहले जा रहे हो आप पहले जा रहे हैं सरकार के करने पे जो हाँ ਖਬਰ ਤੇ ਅਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਮ੍ਰਿਤਸਰ ਤੋਂ ਪੰਕਜ ਮੱਲੀ ਜੁੜਗੇ ਨੇ ਪੰਕਜ ਕੀ ਕੁਝ ਜਾਣਕਾਰੀ ਹੈ ਵਾਪਿਸ ਪਾਕਿਸਤਾਨ ਜਿਹੜੇ ਲੋਕੀ ਪਹੁੰਚ ਰਹੇ ਨੇ ਕਿ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਆਦੇਸ਼ ਜਿਹੜੇ ਜਾਰੀ ਕੀਤੇ ਗਏ ਨੇ ਸਰਕਾਰ ਦੇ ਵੱਲੋਂ ਉਸ ਦਾ ਪਾਲਣ ਕਰ ਰਹੇ ਨੇ ਲੋਕੀ ਆ ਬਿਲਕੁਲ ਦੇਖੋ ਪਿਛਵਾ ਜਿਸ ਤਰੀਕੇ ਦੇ ਨਾਲ ਜੰਮੂ ਕਸ਼ਮੀਰ ਦੇ ਪਹਲਗਾਮ ਦੇ ਵਿੱਚ ਆਤੰਕੀ ਘਟਨਾ ਹੋਈ ਹੈ ਉਸ ਨੂੰ ਲੈ ਕੇ ਜਿੱਥੇ ਦੇਖਪੜ ਦੇ ਵਿੱਚ ਰੋਸ਼ ਦੇਖਣ ਨੂੰ ਮਿਲ ਰਿਹਾ ਹੈ ਉੱਥੇ ਹੀ ਜਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਵੱਲੋਂ ਕੱਟੇ ਫੈਸਲੇ ਜਿਹੜੇ ਲਏ ਗਏ ਸੀ ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਜਿੰਨੇ ਵੀ ਭਾਰਤ ਦੇ ਵਿੱਚ ਪਾਕਿਸਤਾਨੀ ਨੇ ਉਹ ਸਾਰੇ ਹੀ ਆਪਣੇ ਵਤਨ ਵਾਪਸ ਚਲੇ ਜਾਣ ਅਤੇ ਉਹਨਾਂ ਸਾਰਿਆਂ ਦੇ ਵੀਜ਼ੇ ਜਿਹੜੇ ਵਾ ਰੱਦ ਕੀਤੇ ਜਾਂਦੇ ਨੇ ਤਾਂ ਡੈਡਲਾਈਨ 29 ਤਰੀਕ ਦੀ ਹੈ ਕੱਲ ਤੱਕ ਦਾ ਸਮਾਂ ਹੈ ਸਾਰੇ ਹੀ ਜਿਹੜੇ ਵੀਜ਼ਾ ਤਾਰਕ ਨੇ ਵੱਖ-ਵੱਖ ਕੈਟਾਗਰੀਜ਼ ਦੇ ਉਹਨਾਂ ਦਾ ਕੱਲ ਤੱਕ ਦਾ ਸਮਾਂ ਹੈ ਕੱਲ ਤੱਕ ਉਹਨਾਂ ਨੂੰ ਆਪਣੇ ਦੇਸ਼ ਪਾਕਿਸਤਾਨ ਵਾਪਸ ਜਾਣਾ ਹੋਵੇਗਾ ਹਾਲਾਂਕਿ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਪਾਕਿਸਤਾਨੀ ਜਿਹੜੇ ਭਾਰਤ ਦੇ ਵਿੱਚ ਆਏ ਸੀ ਕੋਈ ਜਿਹੜਾ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਆਇਆ ਸੀ, ਕੋਈ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ, ਕੋਈ ਆਪਣਾ ਇਲਾਜ ਕਰਵਾਉਣ ਵਾਸਤੇ ਆਇਆ ਸੀ, ਕੋਈ ਘੁੰਮਣ ਵਾਸਤੇ ਆਇਆ ਸੀ ਤਾਂ तमाम ਜਿੰਨੇ ਵੀ ਜਿਹੜੇ ਲੋਕ ਆਏ ਸੀ ਉਹ ਹੁਣ ਜਿਹੜਾ ਵਾ ਉਹ ਵਾਪਸ ਜਿਹੜਾ ਵਾ ਪਾਕਿਸਤਾਨ ਆਪਣੇ ਵਤਨ ਜਿਹੜਾ ਵਾ ਪਰਤ ਰਹੇ ਨੇ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ ਤਾਂ ਉਸ ਨੂੰ ਲੈ ਕੇ ਹੀ ਅੰਮ੍ਰਿਤਸਰ ਦੇ ਜਿਹੜਾ ạtari ਬਾਰਡਰ ਹੈ ਉੱਥੇ ਜਿਹੜਾ ਵਾ ਵੱਡੀ ਭੀੜ ਜਿਹੜੀ ਵਾ ਉਹ ਇਹਨਾਂ ਦੀ ਦੇਖਣ ਨੂੰ ਜਿਹੜੀ ਵਾ ਮਿਲ ਰਹੀ ਹੈ ਤਾਂ ਸਾਰੇ ਹੀ ਜਿਹੜਾ ਉੱਥੇ ਪਹੁੰਚ ਕੇ ਆ ਪਾਕਿਸਤਾਨ ਆਪਣੇ ਵਤਨ ਵਾਪਸ ਜਿਹੜਾ ਵਾ ਉਹ ਜਾ ਰਹੇ ਨੇ ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਵਾ ਕੋਈ 45 ਦਿਨ ਦੇ ਵੀਜ਼ੇ ਤੇ ਆਇਆ ਹੀ ਕੋਈ 90 ਦਿਨ ਦੇ ਵੀਜ਼ੇ ਤੇ ਆਇਆ ਸੀ ਕੋਈ 30 ਦਿਨ ਦੇ ਵੀਜ਼ੇ ਤੇ ਆਇਆ ਸੀ ਪਰ ਫਿਲਹਾਲ ਜਿਹੜਾ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਗਿਆ ਉਸ ਤੇ ਚੱਲਦੇ ਇਹਨਾਂ ਸਾਰੇ ਲੋਕਾਂ ਨੂੰ ਹੀ ਜਿਹੜਾ ਵਾ ਪਾਕਿਸਤਾਨ ਵਾਪਸ ਜਿਹੜਾ ਵਾ ਉਹ ਜਾਣਾ ਪੈ ਰਿਹਾ ਹੈ ਤਾਂ ਹੁਣ ਤੱਕ ਦੇ ਜੇ ਕੱਲ ਤੱਕ ਦੀ ਜੇ 4 ਦਿਨਾਂ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿਹੜਾ ਵਾ ਉਹ ਕਰੀਬ 537 ਦੇ ਕਰੀਬ ਪਾਕਿਸਤਾਨੀ ਜਿਹੜੇ ਨੇ ਉਹ ਵਾਪਸ ਜਿਹੜਾ ਪਾਕਿਸਤਾਨ ਜਾ ਚੁੱਕੇ ਨੇ ਤਾਂ ਉੱਥੇ ਹੀ 850 ਦੇ ਕਰੀਬ ਭਾਰਤੀ ਜਿਹੜੇ ਵਾ ਉਹ ਪਾਕਿਸਤਾਨ ਤੋਂ ਜਿਹੜਾ ਵਾ ਭਾਰਤ ਵਾਪਸ ਜਿਹੜੇ ਵਾ ਆ ਚੁੱਕੇ ਨੇ ਜੀ ਕੁਸ਼ਪਾ ਜੀ ਪੰਕਤ ਛੋਟੇ-ਛੋਟੇ ਬੱਚੇ ਵੀ ਜਿਹੜੇ ਨੇ ਇੰਡੀਆ ਆਏ ਹੋਏ ਸੀਗੇ ਉਹਨਾਂ ਨੂੰ ਵੀ ਨਾਲ ਲੈ ਕੇ ਪੇਰੈਂਟਸ ਪਾਕਿਸਤਾਨ ਜਾ ਰਹੇ ਨੇ ਤਾਂ ਸਰਹੱਦ ਤੇ ਕਿਹੋ ਜੀ ਚੈਕਿੰਗ ਹੋ ਰਹੀ ਹੈ ਕਿ ਉਹਨਾਂ ਦਾ ਵੀਜ਼ਾ ਚੈੱਕ ਕੀਤਾ ਜਾ ਰਿਹਾ ਪਾਸਪੋਰਟ ਚੈੱਕ ਕੀਤਾ ਜਾ ਰਿਹਾ ਪੂਰਾ ਡਾਕੂਮੈਂਟੇਸ਼ਨ ਕਰਨ ਤੋਂ ਬਾਅਦ ਹੀ ਅੱਗੇ ਪਰਮਿਸ਼ਨ ਮਿਲ ਰਹੀ ਹੈ ਕਿਉਂਕਿ ਕਈ ਲੋਕਾਂ ਨੂੰ ਉੱਥੇ ਖੱਜਲ-ਖੁਆਰ ਹੁੰਦੇ ਹੋਏ ਵੀ ਵੇਖਿਆ ਗਿਆ ਕਈ ਲੋਕੀ ਕੱਲ ਵੀ ਆਏ ਸੀਗੇ ਅੱਜ ਵੀ ਪਹੁੰਚੇ ਨੇ ਪਰ ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲ ਰਹੀ ਕਿ ਉੱਥੇ ਜਾਣ ਦੀ ਆ ਬਿਲਕੁਲ ਦੇਖੋ ਇਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀ ਸਰਕਾਰ ਵੱਲੋਂ ਕਿ ਜਿੰਨਾ-ਜੰਨਾ ਕੋਲ ਜਿਹੜਾ ਪਾਕਿਸਤਾਨ ਦੇ ਜਿਹੜੇ ਨਾਗਰਿਕ ਨੇ ਜਿਨ੍ਹਾਂ ਕੋ ਪਾਕਿਸਤਾਨੀ ਪਾਸਪੋਰਟ ਨੇ ਜਿਨ੍ਹਾਂ ਕੋ ਉਹਨਾਂ ਨੂੰ ਹੀ ਜਾਣ ਦੀ ਇਜਾਜ਼ਤ ਹੋਵੇਗੀ ਤਾਂ ਜਿਨ੍ਹਾਂ ਜਿਨ੍ਹਾਂ ਦੇ ਕੋਲ ਵੀ ਪਾਕਿਸਤਾਨ ਦੇ ਪਾਸਪੋਰਟ ਨੇ ਪਾਕਿਸਤਾਨ ਦੇ ਰਹਿਣ ਵਾਲੇ ਨੇ ਉਹਨਾਂ ਨੂੰ ਜਿਹੜਾ ਵਾ ਉਹ ਵਾਪਸ ਤਾਂ ਦਿੱਤਾ ਜਾ ਰਿਹਾ ਹੈ ਤਾਂ ਅੰਮ੍ਰਿਤਸਰ ਦੇ ਜਿਹੜਾ ਟਾਰੀ ਬਾਰਡਰ ਦੇ ਉੱਤੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜਾ ਇਮੀਗ੍ਰੇਸ਼ਨ ਆਫਿਸ ਹੈ ਉਸ ਦੇ ਵਿੱਚ ਸਾਰੀ ਡਾਕੂਮੈਂਟੇਸ਼ਨ ਚੈੱਕ ਕੀਤੀ ਜਾਂਦੀ ਹੈ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਿਸ ਦੇ ਵਿੱਚ ਜਿਹੜਾ ਵਾ ਉਹਨਾਂ ਦੀ ਚੈਕਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਵਾਪਸ ਜਿਹੜਾ ਭੇਜਿਆ ਜਾ ਰਿਹਾ ਤਾਂ ਜਿਨ੍ਹਾਂ ਲੋਕਾਂ ਕੋਲ ਭਾਰਤੀ ਪਾਸਪੋਰਟ ਨੇ ਉਹਨਾਂ ਨੂੰ ਜਿਹੜਾ ਵਾ ਜਾਨੀ ਆਜ਼ਾਦਤ ਨਹੀਂ ਦਿੱਤੀ ਜਾ ਰਹੀ ਜਿਸ ਦੇ ਵਿੱਚ ਇਸ ਤਰੀਕੇ ਨਾਲ ਕੁਝ ਮਹਿਲਾਵਾਂ ਜਿਨ੍ਹਾਂ ਦੇ ਵਿਆਹ ਜਿਹੜੇ ਵਾ ਉਹ ਪਾਕਿਸਤਾਨ ਦੇ ਵਿੱਚ ਹੋਏ ਨੇ ਪਰ ਫਿਲਹਾਲ ਉਹਨਾਂ ਕੋ ਜਿਹੜਾ ਭਾਰਤੀ ਪਾਸਪੋਰਟ ਹੈ ਜਿਸ ਦੇ ਚੱਲਦੇ ਹੀ ਉਹਨਾਂ ਨੂੰ ਜਿਹੜਾ ਵਾ ਨਹੀਂ ਜਾਣ ਦਿੱਤਾ ਜਾ ਰਿਹਾ ਜਿੰਨਾ ਜਿੰਨਾਂ ਦੇ ਕੋਲ ਵੀ ਪਾਕਿਸਤਾਨੀ ਪਾਸਪੋਰਟ ਨੇ ਪਾਕਿਸਤਾਨ ਦੀ ਨਾਗਰਿਕਤਾ ਹੈ ਉਹਨਾਂ ਸਾਰਿਆਂ ਨੂੰ ਹੀ ਜਿਹੜਾ ਵਾ ਉਹ ਵਾਪਸ ਜਾਣ ਦਿੱਤਾ ਜਾ ਰਿਹਾ ਜੀ ਬੁਰਕਾ ਠੀਕ ਹੈ ਪੰਕਜ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਸਾਰੀ ਜਾਣਕਾਰੀ ਸਾਂਝੀ ਕੀਤੀ ਤਾਂ ਪਾਕਿਸਤਾਨ ਵਾਪਿਸ ਪਰਤ ਰਹੇ ਨੇ ਲੋਕ ਸਰਕਾਰ ਨੇ ਹੁਕਮ ਦਿੱਤੇ ਨੇ ਕਿ ਜਲਦ ਤੋਂ ਜਲਦ ਆਪਣੇ ਮੋਲਕ ਉਹ ਵਾਪਿਸ ਚਲੇ ਜਾਣ